ਚਾਚੀ ਨੂੰ ਪੁੱਛ ਕੇ ਆਵਾਂ, ਰੋਜ਼ ਪੁੱਛਦੀ ਆ ਮੈਂ, ਦੱਸਦੀ ਨਹੀਂ ਹੈਗੀ। ਅੱਜ ਫੇਰ ਇੰਨੀਆਂ ਆਵਾਜ਼ਾਂ ਆਈਆਂ ਕਰਦੇ ਨੇ, ਤਾਂ ਹੀ ਵਿਚਾਰੀ ਰੋਂਦੀ ਤੀ ਰਾਤ ਉੱਚੇ ਉੱਚੇ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਅਮਨ, ਹੋਰ ਠੀਕ ਹਾਂ, ਠੀਕ ਆ ਪੁੱਤ, ਠੀਕ ਠਾਕ, ਵਧੀਆ ਵਧੀਆ ਮੈਂ ਤਾਂ।
ਹੋਰ ਠੀਕ ਹੋ? ਚਾਚਾ ਤਾਂ ਉੱਠ ਕੇ ਵੀ ਚਲਿਆ ਗਿਆ, ਦੱਸ।
ਬਸ ਹੁਣ ਚਲੇ ਗਿਆ ਹੁਣ ਤਾਂ।
ਮੈਂ ਤਾਂ ਇਹ ਕਹਿੰਦੀ, ਮੈਂ ਕਿਹਾ ਰਾਤ ਫੇਰ ਆਵਾਜ਼ਾਂ ਜਾ ਰਹੀਆਂ ਤੇ ਕੀ ਗੱਲ ਆ ਰਾਤ ਨੂੰ?
ਨਹੀਂ, ਕੁਛ ਨਹੀਂ ਹੋਇਆ ਪੁੱਤ, ਮੈਂ ਤਾਂ ਸਮਾਂ ਆਹ ਮਹਿੰਦੀ ਲਵਾ ਕੇ ਲਿਆ ਚਾਚਾ ਤੇਰਾ ਮੇਰੇ ਵਿਆਹ ਸੀ ਸਾਡੇ ਗੁਆਂਢੀਆਂ ਦੇ।
ਮੈਨੂੰ ਤਾਂ ਇੰਨੀਆਂ ਆਵਾਜ਼ਾਂ, ਮੈਂ ਤਾਂ ਰਾਤ ਹੀ ਆਉਣ ਲੱਗੀ ਪਹਿਲਾਂ।
ਉਹੀ ਲੱਗਿਆ ਹੋਣਾ ਤੈਨੂੰ।
ਉਹੀ ਕਾਹਨੂੰ ਲੱਗਿਆ, ਆਵਾਜ਼ਾਂ ਤਾਂ ਇੱਥੋਂ ਹੀ ਆਈਆਂ, ਤੁਸੀਂ ਤਾਂ ਇੰਨਾ ਰੋਏ।
ਉਹ ਕਈ ਵਾਰ ਤੇਰੇ ਚਾਚੇ ਨੂੰ ਆਦਤ ਆ, ਟੀਵੀ ਵੀ ਲਾ ਲੈਂਦਾ ਉੱਚੀ ਆਵਾਜ਼ ਕਰਕੇ।
ਟੀਵੀ ਤਾਂ ਨਹੀਂ ਤੀ, ਹੁਣ ਚਾਚੀ ਤੂੰ ਪਰਦੇ ਰੱਖਦੀ ਆ, ਬਾਕੀ ਤੇਰੀ ਮਰਜ਼ੀ ਆ। ਮਹਿੰਦੀ ਤਾਂ ਊਂ ਲਵਾ ਲਈ ਹੋਣੀ ਆ, ਚੱਲ ਵਧੀਆ ਗਾ। ਚੱਲ ਚਾਚੀ ਤੇਰੀ ਮਰਜ਼ੀ ਆ, ਦੇਖ ਇੰਨੀ ਤਾਂ ਮੈਂ ਬੌਲੀ ਵੀ ਨਹੀਂ ਹੈਗੀ, ਰੋਣ ਦੀ ਆਵਾਜ਼ ਵੀ ਨਹੀਂ ਮੈਂ ਤੇਰੀ ਪਛਾਣੂੰਗੀ।
ਚੱਲ
ਚੱਲ ਮੈਂ ਤਾਂ ਢਿੱਡ ਤੜਫਦਾ ਤਾਂ ਆ ਜਾਨੀ ਆ ਤੇਰੇ ਕੋਲ, ਸੱਚ ਨਹੀਂ ਦੱਸਦੀ ਹੈਗੀ।
ਚੱਲ ਕੋਈ ਨਾ, ਉਹ ਤਾਂ ਤੇਰੀ ਗੱਲ ਠੀਕ ਆ ਪੁੱਤ, ਨਹੀਂ ਠੀਕ ਠਾਕ ਤੇਰਾ ਦੱਸ ਠੀਕ ਤੇ।
ਚੱਲ ਆ ਜਾ ਬਈ, ਕੀ ਕਰਦੀ ਆ?
ਚੱਲ ਠੀਕ ਆ ਫਿਰ, ਉਹ ਬੁਲਾਉਂਦੇ ਨੇ, ਮੈਂ ਜਾਵਾਂ ਹੈਂ।
ਚੱਲ ਜਾ, ਚਾਹ ਪੀ ਲੰਦੇ।
ਚੱਲ ਠੀਕ ਆ, ਜੇ ਕੋਈ ਗੱਲ ਹੋਵੇ ਦੱਸੀ ਮੈਨੂੰ, ਠੀਕ ਆ?
ਠੀਕ ਆ, ਦੱਸੂ।
ਹਾਂ।
ਚੱਲ ਵਿਚਾਰੀ ਜੇ ਢਿੱਡ ਤੜਫਦਾ ਤਾਂ ਆਉਂਦੀ ਆ ਮੇਰੇ ਕੋਲ ਅਮਨ। ਚੱਲ ਕਿਆ ਕਰਾਂ, ਆ ਮਹਿੰਦੀ ਮੈਂ ਤਾਂ ਕਹਤਾ ਲਵਾ ਕੇ ਲਿਆਏ, ਆ ਮਹਿੰਦੀ ਕਰਕੇ ਤਾਂ ਸਿਆਪਾ ਹੋਇਆ, ਕੁੜੀਆਂ ਹਟੀਆਂ ਨਹੀਂ ਹੈ। ਨਾਲੇ ਮੈਂ ਕਹਿ ਹਟੀ ਭਾਈ ਜਦ ਉਮਰ ਤੀ ਨੇ ਤਾਂ ਮੈਨੂੰ ਯਾਦ ਨਹੀਂ ਲਾਉਣ ਦਿੱਤੀ। ਆ ਦੇਖ ਲੈ ਢੂਆ ਕਟਾਤਾ ਮਹਿੰਦੀ ਨੇ ਮੇਰਾ, ਕਿਆ ਕਰਾਂ।
ਚਾਚੀ ਨਹੀਂ ਦੱਸਦੀ ਹੁੰਦੀ ਆਪਣਾ, ਪਰਦੇ ਹੀ ਵਾਲੇ ਪਾਉਂਦੀ ਆ। ਚਾਚੇ ਦਾ ਸੁਭਾਅ ਥੋੜਾ ਜਿਹਾ ਗਰਮ ਆ, ਉਹ ਜਦੇ ਗਾਲੀ ਗਲੋਚ ਕੱਢ ਦਿੰਦਾ ਇਹਨੂੰ। ਮੈਨੂੰ ਪਤਾ ਮਹਿੰਦੀ ਉਹਨੇ ਚਾਅ ਨੂੰ ਨਹੀਂ ਲਵਾਈ ਹੈਗੀ, ਮਹਿੰਦੀ ਕਰਕੇ ਹੀ ਕਲੇਸ਼ ਹੋਇਆ ਇਹਨਾਂ ਦੇ ਘਰੇ। ਚਲੋ ਚੰਗੀ ਗੱਲ ਵੀ ਆ, ਘਰ ਦੇ ਪਰਦੇ ਰੱਖਦੀ ਆ, ਨਹੀਂ ਅੱਜ ਕੱਲ੍ਹ ਦੀਆਂ ਕਿਤੇ ਮਾੜੀ ਜਿਹੀ ਗੱਲ ਹੋ ਜੇ ਚੱਕਣਗੀਆਂ ਫੋਨ ਜਦੇ ਆਲੇ ਦੁਆਲੇ ਨੂੰ ਘੁਮਾ ਦਿੰਦੀਆਂ ਨੇ। ਤਾਂ ਹੀ ਕਹਿੰਦੇ ਨੇ ਵੀ ਜੇ ਔਰਤ ਸਹਿਣਾ ਛੱਡ ਦੇ ਨਾ, 80% ਘਰਾਂ ਦੇ ਵਿੱਚ ਤਲਾਕ ਹੋ ਜਾਣਾ। ਪਰ ਢਿੱਡ ਤਾਂ ਮੇਰਾ ਤੜਫਦਾ ਹੀ ਆ।